ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤ ਸੰਗਤ ਕੈਸੀ ਜਾਣੀਐ, ਜਿਥੈ ਏਕੋ ਨਾਮ ਵਖਾਣੀਐ। ਗੁਰੂ ਸਵਾਰੇ ਸਤਸੰਗੀ ਜਨੋ, ਸਾਹਿਬਾਂ ਦੇ ਪਵਿੱਤਰ ਪਾਵਨ ਬਚਨਾਂ ਦੇ ਅੰਦਰ ਗੁਰੂ ਮਹਾਰਾਜ ਫਰਮਾਉਂਦੇ ਹਨ ਕਿ ਸਤ ਸੰਗਤ ਕੈਸੀ ਜਾਣੀਐ। ਫਿਰ ਅੱਗੇ ਸਤਿਗੁਰੂ ਜੀ ਨੇ ਇਹ ਵੀ ਦੱਸ ਦਿੱਤਾ ਕਿ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਇੱਕ ਪਰਮੇਸ਼ਰ ਦੇ ਨਾਮ ਦੀ ਗੱਲ ਚੱਲਦੀ ਹੋਵੇ, ਪਰਮੇਸ਼ਰ ਦੀ ਗੱਲ ਚੱਲਦੀ ਹੋਵੇ, ਉਸ ਅਕਾਲ ਪੁਰਖ ਦੀ ਗੱਲ ਚੱਲਦੀ ਹੋਵੇ, ਉਹ ਸਤ ਸੰਗਤ ਹੈ। ਸੋ ਸਤਸੰਗਤ ਕਰਕੇ ਆਪਣੇ ਜੀਵਨ ਸੁਣਨ ਕਰਕੇ, ਪੜ੍ਹਨ ਕਰਕੇ, ਵਿਚਾਰ ਕਰਨ ਕਰਕੇ, ਗੌਰ ਕਰਨ ਕਰਕੇ ਆਪਣਾ ਮਨ ਪਵਿੱਤਰ ਹੋ ਜਾਂਦਾ ਹੈ। ਸੋ ਆਓ ਕੁਝ ਪਲ, ਕੁਝ ਪਲ ਗੁਰੂ ਦੇ ਚਰਨਾਂ 'ਚ ਬੈਠ ਕੇ ਗੁਰੂ ਦੇ ਵਚਨ ਸੁਣੀਏ, ਮਹਿਮਾ ਸਰਵਣ ਕਰੀਏ ਗੁਰੂ ਮਹਾਰਾਜ ਦੀ। ਸੋ ਆਪਾਂ ਸਤਿਗੁਰੂ ਮਹਾਰਾਜ ਧੰਨ ਗੁਰੂ ਨਾਨਕ ਨਿਰਮਲ ਪੰਥ ਦੇ ਮੋਢੀ, ਜਿਨ੍ਹਾਂ ਨੇ ਸੰਸਾਰ ਨੂੰ ਪਾਪਾਂ ਦੀ ਨਗਰੀ ਚੋਂ ਬਚਾਇਆ ਹੈ, ਜ਼ੁਲਮ ਤੋਂ ਬਚਾਇਆ ਹੈ। ਸੋ ਆਓ ਇਹਨਾਂ ਦੇ ਵਿਚਾਰ, ਜੀਵਨ ਪੈਂਡਾ ਦੇਖੀਏ ਸਤਿਗੁਰੂ ਜੀ ਦਾ, ਸਰਵਣ ਕਰਕੇ ਜੀਵਨ ਸਫਲਾ ਕਰੀਏ। ਤੇ ਪਹਿਲਾਂ ਆਪਾਂ ਕਰੀਏ ਰਸਨਾ ਨੂੰ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਸ਼ਬਦ ਦੇ ਅੰਦਰ ਸਤਿਗੁਰੂ ਜੀ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਚਨ ਸਮਝਾਏ ਨੇ। ਚੌਂਕੜ ਮੋਲਿਣ ਆਇਆ, ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆਂ ਗੁਰ ਬ੍ਰਹਮਣ ਥੀਆ। ਓ ਮੂਆ ਉਹ ਝੜ ਪਿਆ ਬੇਤੱਗਾ ਗਿਆ। ਅਰਥਾਤ ਪੰਡਤ ਜੀ, ਇਹ ਜਨੇਊ ਤੁਸੀਂ 4 ਕੌਡਾਂ ਦਾ ਮੁੱਲ ਲਿਆਉਂਦੇ ਹੋ ਅਤੇ ਚੌਂਕ ਪੂਰ ਕੇ ਉਸ ਵਿੱਚ ਬੈਠ ਕੇ ਪੁਰਸ਼ ਦੇ ਗਲ ਵਿੱਚ ਪਾਉਂਦੇ ਹੋ, ਫਿਰ ਉਪਦੇਸ਼ ਦਿੰਦੇ ਹੋ ਕਿ ਬ੍ਰਾਹਮਣ ਤੇਰਾ ਗੁਰੂ ਹੈ। ਪਰ ਜਦ ਉਹ ਪੁਰਸ਼ ਮਰ ਜਾਂਦਾ ਹੈ ਅਤੇ ਜੰਝੂ ਵੀ ਨਾਲ ਹੀ ਸੜ ਜਾਂਦਾ ਹੈ।
ਤੇ ਅੱਗੇ ਦਰਗਾਹ ਵਿੱਚ ਉਹ ਜੰਜੂ ਤੋਂ ਬਿਨਾਂ ਹੀ ਜਾਂਦਾ ਹੈ, ਤਾਂ ਅੱਗੇ ਫਿਰ ਇਹ ਜੰਜੂ ਦਰਗਾਹ ਵਿੱਚ ਕਿਸੇ ਕਿਵੇਂ ਸਹਾਇਤਾ ਕਰ ਸਕੇਗਾ? ਪੰਡਿਤ ਜੀ ਨੇ ਜਿਸ ਨੇ ਅੱਗੇ ਜਾ ਕੇ ਕੋਈ ਸਹਾਇਤਾ ਨਹੀਂ ਕਰਨੀ, ਜਗਤ ਦੇ ਦਿਖਾਵੇ ਵਾਸਤੇ ਉਸ ਨੂੰ ਪਾਉਣ ਦਾ ਲਾਭ ਕੀ ਹੈ? ਮੇਰਾ ਸੰਸਾਰ ਨਾਲ ਕੋਈ ਕੰਮ ਨਹੀਂ, ਫਿਰ ਮੈਂ ਉਸ ਦੀ ਲਾਜ ਮਨ ਵਿੱਚ ਕਿਉਂ ਲਿਆਵਾਂ? ਜਦ ਇਸ ਜੀਵ ਨੂੰ ਇਸ ਦੇ ਅਮਲਾਂ ਬਦਲੇ ਜਮ ਪਕੜ ਕੇ ਮਾਰਨਗੇ ਤਾਂ ਉੱਥੇ ਜੰਜੂ ਨੇ ਸਹਾਇਤਾ ਨਹੀਂ ਕਰਨੀ, ਨਾਮ ਹੀ ਇਸ ਦੀ ਸਹਾਇਤਾ ਕਰੇਗਾ। ਇਸ ਵਾਸਤੇ ਪਰਮਾਤਮਾ ਦਾ ਨਾਮ ਸਤਿਨਾਮ ਹੀ ਜਪਣਾ ਚਾਹੀਏ, ਜਿਸ ਨਾਲ ਸੰਸਾਰ ਤੋਂ ਪਾਰ ਉਤਾਰਾ ਹੋਵੇਗਾ। ਜੋ ਸਤਿਨਾਮ ਦੋਹਾਂ ਲੋਕਾਂ ਵਿੱਚ, ਲੋਕ ਪਰਲੋਕ ਵਿੱਚ ਨਾਲ ਹੀ ਰਹਿੰਦਾ ਹੈ, ਉਸ ਨੂੰ ਸਦਾ ਜਪਿਆ ਕਰੋ। ਗੁਰੂ ਜੀ ਦੇ ਵਚਨ ਸੁਣ ਕੇ ਬ੍ਰਾਹਮਣ ਤਾਂ ਸਾਰੇ ਚੁੱਪ ਕਰ ਗਏ। ਫਿਰ ਮਹਿਤਾ ਕਾਲੂ ਦੇ ਸੰਬੰਧੀ ਜੋ ਇਸ ਸਮੇਂ ਪਾਸ ਬੈਠੇ ਸਨ ਬੋਲੇ, ਸੁਣੋ ਨਾਨਕ ਜੀ, ਤੁਸੀਂ ਗੱਲ ਤਾਂ ਸੱਚੀ ਕਰਦੇ ਹੋ, ਪਰ ਜੇਕਰ ਤੁਸੀਂ ਇਸ ਸਮੇਂ ਜੰਜੂ ਨਹੀਂ ਪਾਓਗੇ ਤਾਂ ਤੁਹਾਡੇ ਪਿਤਾ ਜੀ ਦਾ ਇਸ ਕਾਰਜ ਵਾਸਤੇ ਕੀਤਾ ਹੋਇਆ ਸਾਰਾ ਖਰਚਾ ਵਿਅਰਥ ਜਾਵੇਗਾ। ਫਿਰ ਇਹ ਪੰਡਤ ਤੇ ਸੰਬੰਧੀ ਵੀ ਸਾਰੇ ਨਿਰਾਸ਼ ਹੋ ਕੇ ਜਾਣਗੇ। ਤੁਸੀਂ ਇਹਨਾਂ ਦੀ ਪ੍ਰਸੰਨਤਾ ਵਾਸਤੇ ਹੀ ਇੱਕ ਵਾਰ ਜੰਜੂ ਪਹਿਨ ਲਵੋ, ਫਿਰ ਜਿਵੇਂ ਮਰਜ਼ੀ ਹੋਵੇ ਕਰ ਲੈਣਾ। ਸੰਬੰਧੀਆਂ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਬੋਲੇ, ਆਖਣ ਲੱਗੇ, ਭਾਈ ਅਗਲੇ ਪੰਕਤੀ ਪਦ ਦੀਆਂ ਇਹ ਪੰਕਤੀਆਂ ਸਰਵਣ ਕਰੋ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਸਜੀ ਨਾਲ। ਤੱਗ ਕਪਾਹੋ ਕੱਤੀਐ, ਬਾਹਮਣ ਬੱਟੇ ਆਏ, ਕੋਇ ਬੱਕਰਾ ਰਿੰਨ ਖਾਇਆ, ਸਭ ਕੋ ਆਖੈ ਪਾਇ। ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤਗ ਨ ਤੁਟਈ, ਜੇ ਤਗ ਹੋਵੈ ਜ਼ੋਰ।
ਅਰਥਾਤ ਹੇ ਭਾਈ, ਲੱਖਾਂ ਚੋਰੀਆਂ ਜਾਰੀਆਂ, ਲੱਖਾਂ ਝੂਠੀਆਂ ਗੱਲਾਂ ਤੇ ਲੱਖਾਂ ਹੋਰ ਬੁਰੀਆਂ ਗੱਲਾਂ, ਲੱਖਾਂ ਠੱਗੀਆਂ ਤੇ ਬੇਈਮਾਨੀਆਂ ਰਾਤ ਦਿਨ ਇਹ ਜਿਸ ਜੀਵ ਦੇ ਨਾਲ ਰਹਿੰਦੀਆਂ ਹਨ, ਉਸ ਨੂੰ ਜੇ ਕਪਾਹ ਦੇ ਬਣੇ ਹੋਏ ਸੂਤ ਦਾ ਧਾਗਾ ਵੱਟ ਕੇ ਪਾ ਦਈਏ ਅਤੇ ਬੱਕਰਾ ਮਾਰ ਕੇ ਖਾ ਕੇ ਸਾਰੇ ਸੰਬੰਧੀਆਂ ਵਿੱਚ ਪ੍ਰਗਟ ਕਰ ਦਈਏ ਕਿ ਜਨੇਊ ਪਾ ਦਿੱਤਾ ਹੈ, ਫਿਰ ਐਸਾ ਪਾਇਆ ਹੋਇਆ ਜਨੇਊ ਜਦ ਪੁਰਾਣਾ ਹੋ ਜਾਂਦਾ ਹੈ ਤਾਂ ਸੁੱਟ ਦੇਈਦਾ ਹੈ ਅਤੇ ਨਵਾਂ ਹੋਰ ਪਾ ਲਈਦਾ ਹੈ। ਪਰ ਜੇ ਪਹਿਲਾ ਜਨੇਊ ਇਸ ਵਿਧੀ ਨਾਲ ਪਾਇਆ ਹੋਇਆ ਹੀ ਸ਼ਕਤੀਮਾਨ ਹੁੰਦਾ ਹੈ ਤਾਂ ਕਦੀ ਟੁੱਟਦਾ ਨਹੀਂ, ਇੱਕ ਸਾਰ ਹੀ ਰਹਿੰਦਾ ਹੈ। ਇਸ ਕਰਕੇ ਮੈਨੂੰ ਇਹ ਜੰਜੂ ਦੇ ਪਹਿਨਣ ਦੀ ਲੋੜ ਨਹੀਂ ਹੈ। ਜੇਕਰ ਤੁਹਾਡੇ ਪਾਸ ਐਸਾ ਜੰਜੂ ਹੈ ਜਿਹੜਾ ਕਦੀ ਨਾ ਟੁੱਟੇ ਤੇ ਉਹ ਮੇਰੇ ਗਲ ਵਿੱਚ ਪਾ ਦਿਓ। ਗੁਰੂ ਜੀ ਦਾ ਇਹ ਵਚਨ ਸੁਣ ਕੇ ਪੰਡਤ ਹਰਦਿਆਲ ਨੇ ਬੇਨਤੀ ਕੀਤੀ ਕਿ ਉਹ ਕਿਹੜਾ ਜੰਜੂ ਹੈ ਜਿਹੜਾ ਕਦੀ ਨਹੀਂ ਟੁੱਟਦਾ ਤੇ ਸਦਾ ਹੀ ਜੀਵ ਦੇ ਨਾਲ ਰਹਿੰਦਾ ਹੈ। ਸਤਿਗੁਰੂ ਜੀ ਨੇ ਅੱਗੇ ਉਚਾਰਨ ਕਰਕੇ ਸਮਝਾਇਆ ਹੈ। ਮਹੱਲਾ ਪਹਿਲਾ। ਨਾਏ ਮੰਨਿਆ ਪਤ ਉਪਜੈ, ਸਲਾਹੀ ਸੱਚ ਸੂਤ, ਦਰਗਾਹ ਅੰਦਰ ਪਾਈਐ, ਤਗ ਨ ਟੂਟਸ ਪੂਤ। ਭਾਵ ਹੇ ਭਾਈ, ਪਰਮੇਸ਼ਰ ਦਾ ਨਾਮ ਮੰਨਣ ਨਾਲ ਕਪਾਹ ਪੈਦਾ ਹੁੰਦੀ ਹੈ ਅਤੇ ਸਿਫਤ ਕਰਨ ਨਾਲ ਉਸ ਤੋਂ ਸੱਚਾ ਧਾਗਾ ਬਣਦਾ ਹੈ। ਇਸ ਧਾਗੇ ਨੂੰ ਜਨੇਊ ਜੇਕਰ ਗਲ ਵਿੱਚ ਪਾਈਏ ਤਾਂ ਇਹ ਪਵਿੱਤਰ ਜਨੇਊ ਕਦੀ ਨਹੀਂ ਟੁੱਟਦਾ, ਜੀਵ ਦੇ ਨਾਲ ਹੀ ਰਹਿੰਦਾ ਹੈ। ਪੰਡਤ ਹਰਦਿਆਲ ਨੇ ਜਦ ਇਹ ਉਪਦੇਸ਼ ਸੁਣਿਆ ਤਾਂ ਉਸ ਨੇ ਕਿਹਾ, ਆਪ ਧੰਨ ਹੋ ਜੀ, ਆਪਣੀ ਗਤੀ ਤੁਸੀਂ ਆਪ ਹੀ ਜਾਣਦੇ ਹੋ, ਤੁਹਾਡੀ ਮਹਿਮਾ ਹੋਰ ਕੋਈ ਨਹੀਂ ਜਾਣਦਾ। ਜਦ ਇਸ ਤਰ੍ਹਾਂ ਦੇ ਵਿਚਾਰ ਵਟਾਂਦਰੇ ਹੋ ਗਏ ਤਾਂ ਸਾਰੇ ਭੋਜਨ ਛਕ ਕੇ ਗੁਰੂ ਜੀ ਦੀ ਉਪਮਾ ਕਰਦੇ ਹੋਏ ਆਪਣੇ ਆਪਣੇ ਘਰਾਂ ਸਥਾਨਾਂ ਨੂੰ ਚਲੇ ਗਏ। ਇਸ ਤਰ੍ਹਾਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਜਨੇਊ ਬਾਰੇ ਸਾਨੂੰ ਸਮਝਾਉਂਦੇ ਨੇ ਕਿ ਭਾਈ ਜੇ ਜੰਜੂ ਪਾਉਣਾ ਹੈ, ਜਨੇਊ ਪਾਉਣਾ ਹੈ ਤਾਂ ਸੱਚ ਦਾ ਪਾਓ। ਨਾ ਮੰਨਿਆ ਪਤ ਉਪਜੈ, ਸਲਾਹੀ ਸੱਚ ਸੂਤ, ਦਰਗਾਹ ਅੰਦਰ ਪਾਈਐ, ਤਗ ਨਾ ਟੂਟਸ ਪੂਤ। ਪਾਈਏ ਜਨੇਊ ਗਲ ਵਿੱਚ ਪਾਇਆ ਹੋਇਆ, ਕੰਠ ਵਿੱਚ ਧਾਰਨ ਕੀਤਾ ਹੋਇਆ, ਕਦੇ ਵੀ ਨਾ ਟੁੱਟੇਗਾ, ਨਾ ਮੈਲ ਲੱਗੇਗੀ। ਇਸ ਕਰਕੇ ਸਤਿਗੁਰੂ ਜੀ ਨੇ ਇਹੀ ਉਪਦੇਸ਼ ਕਰਕੇ ਸਮਝਾਇਆ ਹੈ ਸਾਨੂੰ।
ਕਿ ਭਾਈ ਨਾਮ ਜਪਿਆ ਕਰੋ, ਨਾਮ ਜਪੋ ਤੇ ਕਿਰਤ ਕਰੋ ਤੇ ਵੰਡ ਛਕੋ ਦੇ ਉਪਦੇਸ਼ ਦਿੰਦੇ ਨੇ ਗੁਰੂ ਮਹਾਰਾਜ ਸਾਰਿਆਂ ਨੂੰ। ਇਹ ਵਚਨ ਕਰਕੇ ਸਾਨੂੰ ਸਮਝਾਉਂਦੇ ਨੇ ਕਿ ਨਾਮ ਜਪਨ ਕੋ ਜਿਹਬਾ ਦਿੱਤੀ, ਹਰ ਦਰਸ਼ਨ ਕੋ ਅੱਖੀਂ, ਹਰ ਇੱਕ ਸਾਸ ਅਨਮੋਲ ਕਰਾਮਾ ਹੱਥ ਨਾ ਆਉਂਦੇ ਲੱਖੀਂ। ਇਹ ਕਿਸੇ ਕਵੀ ਨੇ ਲਿਖਿਆ ਹੈ ਕਿ ਭਾਈ ਐਸੇ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਆਪਣੇ ਜੀਵਨ ਸਫਲਾ ਕਰੀਏ, ਪਾਵਨ ਕਰੀਏ, ਪਵਿੱਤਰ ਕਰੀਏ। ਗੁਰੂ ਪਿਆਰਿਓ, ਸਰਵਣ ਕਰਿਆ ਕਰੋ ਵਚਨ ਗੁਰਾਂ ਦੇ, ਸੋ ਆਲ ਜਾਲ ਸੁਣਦੇ ਹਾਂ, ਸੋ ਉਹਨਾਂ ਨੇ ਆਪਣੇ ਸਾਥ ਨਹੀਂ ਜਾਣਾ। ਕੁਝ ਪਲ ਗੁਰੂ ਦੇ ਲੇਖੇ ਵੀ ਲਾ ਦਿਆ ਕਰੋ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਖਿਮਾ ਕਰਨੀ। ਗੁਰੂ ਪਿਆਰੇ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।